ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਸਾਨੂੰ ਦੇਖੋ ਸ਼ਾਈਨ ਕਿੰਨੀ ਹੈ, ਕਿਉਂਕਿ ਸੂਰਜ ਚੜ੍ਹਿਆ ਆ। ਅੱਜ ਤਕਰੀਬਨ ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ 2 ਜਾਂ 3 ਮਹੀਨੇ ਬਾਅਦ ਮੈਂ ਮੋਟਰ ਪਰ ਇਸ ਟਾਈਮ ਆਇਆ। ਸਵੇਰੇ 7:30 ਨਹੀਂ, ਮੈਂ 9 ਵਜੇ, 10 ਵਜੇ ਫਿਰ ਆਉਂਦਾ ਹੁੰਦਾ। ਅੱਜ ਸਵੇਰੇ 5:30 ਦਾ ਮੈਂ ਉੱਠਿਆ ਹੋਇਆ। ਮੈਂ ਕਿਹਾ ਅੱਜ ਜਿੱਦਾਂ ਪੁਰਾਣੀ ਰੂਟੀਨ ਤੇ ਉਹ ਦੁਬਾਰਾ ਸ਼ੁਰੂ ਕੀਤੀ ਜਾਵੇ ਹੁਣ। ਤੇ ਪਹਿਲਾਂ ਮੈਂ ਸਵੇਰੇ ਸਾਝਰੇ ਉੱਠਦਾ ਸੀ, ਜਿੱਦਾਂ ਹੁਣ ਬੱਚੇ ਸਕੂਲ ਨੂੰ ਜਾਂਦੇ ਆ, ਉਹ ਮਿਲਦੇ ਹੁੰਦੇ ਸੀ, ਨਹੀਂ ਮੈਂ ਹੁਣ ਅੰਦਰੇ ਪਿਆ ਰਹਿੰਦਾ, ਮੈਂ ਚੱਲ ਚੱਲਦੇ ਹੌਲੀ ਹੌਲੀ, ਕਿਉਂ ਹੁਣ ਮੌਸਮ ਚੇਂਜ ਹੋ ਜਾਣਾ। ਅੱਜ ਮੈਂ ਇਹ ਵੀ ਕਿਉਂ ਸੁਬਾਹ ਆਇਆ, ਇਹ ਤੁਸੀਂ ਵੀਡੀਓ ਦੇਖਦੇ ਰਹੋ, ਪਤਾ ਲੱਗ ਜੂ ਮੈਂ ਕਿਉਂ ਜਲਦੀ ਉੱਠ ਕੇ ਆਇਆ। ਦੇਖਦੇ ਰਹੋ ਵੀਡੀਓ। ਪਹਿਲਾਂ ਜਿਹੜੀ ਦਵਾਈ ਅਸੀਂ ਖਾਂਦੇ ਹੁੰਦੇ, ਸਾਰੇ ਯਾਰ ਦੋਸਤ 10 ਕੁ ਵਜੇ ਸਾਰੇ ਇਕੱਠੇ ਹੁੰਦੇ ਆ, ਉਹ ਪੀਏ ਦਵਾਈ। ਆਹ ਪਿਆ ਸਾਹਮਣੇ, ਦਵਾਈ ਨਹੀਂ ਹੈਗੀ ਇਹ, ਐਲੋਵੀਰਾ ਜੂਸ ਹੈ, ਜੈਲ ਜੂਸ। ਸਾਡੇ ਵੈਸੇ ਲੱਗਿਆ ਹੋਇਆ ਵੀ ਹੈਗਾ, ਹਾਂ। ਇਹ ਅਸੀਂ ਲਿਆਂਦਾ ਹੋਇਆ ਵੀ ਹੈਗਾ। ਇਹਦਾ ਇੱਕ ਢੱਕਣ ਪੀਂਦੇ ਹੁੰਦੇ ਪੂਰਾ ਭਰ ਕੇ, ਖਾਲੀ ਪੇਟ। ਮੈਂ ਤਾਂ ਢੱਕਣ 'ਚ ਪਾ ਲਿਆ, ਪਰ ਇਹਦਾ ਜਿਹੜਾ ਟੇਸਟ ਆ, ਮੈਨੂੰ ਸਮਝ ਨਹੀਂ ਲੱਗੀ ਕਿੱਦਾਂ ਦਾ ਟੇਸਟ ਆ। ਨਾ ਮੈਂ ਦੱਸ ਸਕਦਾ ਵਾ, ਹੋਰ ਤਰ੍ਹਾਂ ਬਕਲਾ ਬੁਕਲਾ ਜਿਹਾ। ਥੋੜ੍ਹਾ ਕੌੜਾ ਜਿਹਾ ਵੀ ਹੈ, ਵਿੱਚ ਮਿੱਠਾ ਜਿਹਾ ਵੀ ਆ। ਵਧੀਆ ਚੀਜ਼ ਆ, ਬਹੁਤ ਜ਼ਿਆਦਾ ਵਧੀਆ ਚੀਜ਼ ਆ। ਵਧੀਆ ਚੀਜ਼ ਨਹੀਂ, ਬਹੁਤ ਜ਼ਿਆਦਾ ਵਧੀਆ ਚੀਜ਼ ਆ। ਤਨਵੀਰ ਸਿੰਘ ਤੰਨਾ ਆਏ ਨੇ। ਇਹ ਬਾਈ ਕਿਹੜੀ ਕਾਢ ਕੱਢੀ ਆ ਇਹ?
ਖੋਪੇ ਦੀ ਮਾਲਿਸ਼ ਬਸ।
ਉਹ ਫਿਰ ਇਹ ਤਾਂ ਮੈਂ ਤੈਨੂੰ ਓਰੀਜਨਲ ਤੇਲ ਮੇਰੇ ਕੋਲ ਘਰਾਂ ਪਿਆ ਯਾਰ, ਆ ਡੁਪਲੀਕੇਟ ਆ ਇਹ।
ਕਿਆ?
ਓਰੀਜਨਲ ਤੇਲ ਮੇਰੇ ਕੋਲ ਘਰਾਂ ਪਿਆ, ਉਹ ਲਿਆਉਂਗਾ ਮੈਂ।
ਲਿਆਈ ਯਾਰ। ਲਿਆਈ, ਉਹ ਲਿਆਈ ਬਾਈ।
ਉਹ ਤਾਂ ਬੇਕਾਰ ਤੇਲ ਆ ਇਹਦਾ।
ਆਹਾ।
ਹਾਂ।
ਬਾਈ ਬੇਕਾਰ ਤੇਲ ਆਹ ਮੋਲ।
ਨਹੀਂ, ਇਹ ਦਿਖਾਉਣਾ ਨਹੀਂ, ਕੰਪਨੀ ਦਿਖਾਉਂਦੇ ਹੁੰਦੇ ਸੀ।
ਕੰਪਨੀ ਨੀ ਦਿਖਾਉਣੀ, ਜਿਹੜਾ ਮਰਜ਼ੀ ਹੋਵੇ ਬੇਕਾਰ ਆ। ਉੱਧਰ ਓਰੀਜਨਲ ਪਿਆ ਬਾਈ ਕੋਲ, ਕਹਿਣ ਤਾਂ ਹੈ।
ਇੱਧਰ ਇਹਦੇ ਵਿੱਚ ਕਿਆ ਹੈ?
ਦਹੀਂ ਆ।
ਅੱਛਾ, ਦਹੀਂ ਵੀ ਲਾਉਣਾ ਬਾਅਦ ਵਿੱਚ, ਵਾਹ।
ਦਹੀਂ ਵਾਲਾਂ ਨੂੰ ਮਲਣਾ, ਸੋਨੇ ਦੇ ਵਾਲ ਹੋ ਜਾਂਦੇ ਆ।
ਸੋਨੇ ਦੇ ਵਾਲ ਹੋ ਜਾਂਦੇ ਆ ਬਈ। ਨਵੇਂ ਨਵੇਂ ਤਰੀਕਾ, ਪਹਿਲਾਂ ਖੋਪੇ ਦਾ ਤੇਲ, ਉਸ ਤੋਂ ਬਾਅਦ ਫਿਰ ਦਹੀਂ। ਇੱਧਰ ਗਰਮ ਪਾਣੀ ਕਰਨ ਲੱਗੇ ਹੋਏ ਆ। ਤੁਹਾਡੀਆਂ ਚੜ੍ਹਾਈਆਂ ਬਾਈ।
ਥੋੜ੍ਹਾ ਇਧਰ ਨੂੰ।
ਮਾਲੀ ਸਾਹਿਬ ਆ ਗਏ ਨੇ।
ਨੀਵਾਂ ਹੋ ਗਿਆ ਇਧਰ ਨੂੰ।
ਥੋੜ੍ਹਾ ਨੀਵਾਂ ਹੋ ਗਿਆ, ਚਲ ਕੋਈ ਨਹੀਂ, ਐਡਾ ਤਾਂ ਘਾਹ ਨੇ ਜਾਂ ਮੱਲ ਲੈਣਾ ਫਿਰ ਉੱਚਾ ਨੀਵਾਂ, ਕੋਈ ਐਡਾ ਨਹੀਂ ਪੈਣਾ ਫਰਕ ਫਿਰ ਤਾਂ।
ਉਹ ਰੇਤਾ ਜਿਹਾ ਪਾ ਦੂੰਗੇ ਨਾ, ਬਰਾਬਰ ਹੋ ਜਾਊਗਾ। ਤੇ ਫਰੂਟ ਦੇ ਬੂਟੇ ਨੂੰ ਕਹਿੰਦੇ ਨੇ, ਫਰੂਟ।
ਫਰੂਟ ਦੇ ਬੂਟੇ ਕਿਹੜੇ ਕਿਹੜੇ ਲਾ ਲਈਏ ਫਿਰ? ਕਿਹੜੇ ਕਿਹੜੇ ਤੇਰੇ ਕੋਲ ਫਰੂਟ ਦੇ ਬੂਟੇ?
ਸਾਰੇ।
ਲਓ ਜੀ, ਆਪਾਂ ਹੋ ਗਏ ਤਿਆਰ ਤੇ ਬੁਲਟ ਦਾ ਪਾ ਕੇ ਸਟੈਂਡ ਬਲਵੀਰ ਬਾਈ। ਮੈਂ ਵਲੌਗ ਬਣਾਇਆ ਨਹੀਂ ਹੈਗਾ। ਇਹ ਪੈ ਗਿਆ 450 ਦਾ ਤਾਂ। ਹੁਣ ਦੂਜਾ ਪਾ ਤਾ ਉਹਨੇ ਨਵੇਂ ਮਾਡਲ ਦਾ। ਇਹ ਅੱਜ ਕੱਲ੍ਹ ਨਵੇਂ ਨਵੇਂ ਮਾਡਲ ਵਾਲੇ ਆਏ ਹੁੰਦੇ। ਆਹ ਵੀ ਕੱਸ ਗਿਆ ਆ, ਕੱਲੇ ਖੁੱਲ੍ਹ ਕੇ ਪੂਰਾ ਪੂਰਾ ਪੈ ਜਾਂਦਾ ਇਹ। ਚੱਲੇ ਵੀ ਫਿਰ ਅੱਜ ਦੇਖਦੇ ਆਂ, ਫੇਰ ਕਿਤੇ ਤਰੀਕ ਤੇ ਤਰੀਕ ਨਾ ਪੈ ਜਾਵੇ। ਅੱਜ ਤਾਂ ਫੈਸਲਾ ਹੋ ਜਾਵੇ ਯਾਰ। ਮੇਰੇ ਰੱਬਾ ਯਾਰ, ਭਾਰੀ ਚੀਜ਼ ਆ, ਵਜ਼ਨ ਜ਼ਿਆਦਾ ਸਟੈਂਡ ਪਰ।
ਮੈਂ ਵੀ ਤੇਲ ਪਾ ਲਵਾਂ, ਡਾਕਟਰ ਸਾਹਿਬ ਖੜ੍ਹੇ ਨੇ ਉੱਧਰ। ਮੈਂ ਡਾਕਟਰ ਸਾਹਿਬ ਖੜ੍ਹੇ ਨੇ ਉੱਧਰ, ਉਹਨੂੰ ਪਾ ਤਾ ਤੇਲ ਕਿ ਨਹੀਂ? ਪੂਰੇ ਰੱਖਾਂ, ਪਾ ਦੇ, ਪਾ ਦੇ ਬਾਈ। ਹੋਰ ਠੀਕ ਠਾਕ ਬਾਈ ਯਾਰ? ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਚੱਲੀਏ ਜੀ?
ਉਹ ਚਲੋ ਜੀ, ਚਲੋ ਫਿਰ।
ਤਿਆਰੀ ਹੈ?
ਤਿਆਰੀ ਹੈ, ਤਿਆਰੀ।
ਸਾਡੀ ਵੀ ਤਿਆਰੀ ਹੈ।
ਚਲੋ ਫਿਰ। ਲਓ ਜੀ, ਵੀਰ ਉਹਨਾਂ ਕੋਲ ਗਲਾਸ ਤੇ ਚਮਚੇ ਲਿੱਤੇ ਆ। ਕੇਸ ਦੀ ਗੱਲ ਬਾਅਦ ਚ ਕਰਦੇ ਆ ਫਿਰ, ਠੀਕ ਹੈ। ਕਿੰਨੇ ਆਪਣੇ ਗੂਗਲ ਪੇ ਕਰ ਦੇਣੇ ਪੈਸੇ ਵੀਰੇ। ਮੈਂ ਕਿਹਾ ਜੀ ਦੋ ਕੁ ਪਰਨੇ ਲੈ ਲਈਏ, ਪੱਗ ਟਾਈਪ ਬੰਨ੍ਹਣੇ ਵਾਲੇ, 4.5 ਮੀਟਰ ਦੇ ਫੜਾਏ ਆ ਇਹ। ਫੁੱਲ ਵੈਲ ਆ ਨਾ ਬਾਈ ਇਹ? ਫੁੱਲ ਵੈਲ ਆ, ਫੁੱਲ ਵੈਲ। ਇਹ ਕੱਪੜਾ ਥੋੜ੍ਹਾ ਪਤਲਾ ਹੈ। ਇੱਕ ਵਾਈਨ ਕਲਰ, ਵਾਈਨ ਕਲਰ ਮੈਨੂੰ ਸਾਲਾ ਉੱਠੇ ਨਹੀਂ ਇੰਨਾ। ਅੱਜ ਮੈਂ ਇਕੱਲਾ ਹੀ ਤਾਂ, ਇਕੱਲੇ ਨੇ ਪੀਜ਼ਾ ਖਾਧਾ ਫਿਰ। ਉਹ ਦਿਨਾਂ ਖਾਧੇ ਨੂੰ। ਲਓ ਜੀ, ਜਿਹੋ ਜਿਹਾ ਸਾਡਾ ਕਿੱਕੀ ਨਿਊਜ਼ੀਲੈਂਡ ਵਾਲਾ ਪਰਨੇ ਬੰਨ੍ਹਦਾ, ਤਾਂ ਉੱਦਾਂ ਦੇ ਪਰਨੇ ਲੈਂਦੇ ਮੈਂ 4.5-4 ਮੀਟਰ ਦੇ। ਭਾਅ ਸਿਰ ਮਿਲ ਗਏ, ਜੋ ਪਟਕੇ ਤੋਂ ਇਕੱਠੇ ਮਿਲ ਗਏ। ਨਾਲੇ ਹੋਰ ਇੱਕ ਖੁਸ਼ਖਬਰੀ ਆ।
ਹਾਂਜੀ।
ਆਪਣੇ ਵਾਲੇ ਕੇਸ ਦੀ ਉਹ ਹਾਈ ਕੋਰਟ ਤੋਂ ਸਟੇ ਲੱਗ ਗਈ। ਕੇਸ ਜਿਹੜਾ ਮੇਰਾ ਉਹ ਕੋਰੋਨੇ ਵਾਲੀ, ਉਹ ਕੈਂਸਲ ਹੋ ਜਾਣਾ। ਕਹਿੰਦਾ ਵੀ ਇਹਦਾ ਹਾਈ ਕੋਰਟ ਤੋਂ ਇਹ ਲੱਗੀ ਸਟੇ, ਵੀ ਇਹਦਾ ਕਹਿੰਦਾ ਕੇਸ ਬਣਦੇ ਓ ਨਹੀਂ ਤੇ ਹੈਗੇ।
ਅੱਛਾ ਜੀ।
ਹੁਣ ਥੋੜ੍ਹੀ ਜਿਹੀ ਫੇਰ ਦੁਬਾਰਾ ਛਾਨਬੀਨ ਜਿਹੀ ਹੋਊਗੀ।
ਹਾਂਜੀ।
ਜੱਜ ਸਾਹਿਬ ਨੇ ਕਿਹਾ ਵੀ ਇੱਕ ਵਾਰੀ ਦੁਬਾਰੇ ਸਾਰਾ ਕੇਸ ਪੜ੍ਹੋ।
ਹਾਂਜੀ।
ਤੇ ਫਿਰ ਦਲਜੀਤ ਵਾਲੀ ਪੱਗ ਲਿਆਂਦੀ ਮੈਂ।
ਦਲਜੀਤ?
ਜਿਹੜਾ ਉਹ ਕੱਲ੍ਹ ਕੁੜਤਾ ਪਜਾਮਾ ਪਾ ਕੇ ਜਾਂਦਾ ਨਹੀਂ ਤਾਂ ਹੈਗਾ, ਕੁੜਤਾ ਪਜਾਮਾ ਪਾ ਕੇ ਦਿਖਾਉਂਦਾ। ਕੁੜਤਾ ਪਜਾਮਾ ਪਾਇਆ ਤਾਂ ਪੱਗ ਬੰਨ੍ਹੀ ਤੇ ਕਿਹੜੀ ਬੰਨ੍ਹੀ ਸੀ ਭਲਾ?
ਦਲਜੀਤ ਨੇ ਦੇਖੀ ਤਾਂ ਹੈ ਤੀ ਚਿੱਟੇ।
ਆਹਾ।
ਚਿੱਟੇ ਦੇ ਨਾਲ। ਚਿੱਟੇ ਦੇ ਨਾਲ। ਆਪਣੇ ਕੋਲ ਹੈਗਾ ਵੀ ਤਾਂ।
ਇਹ ਦੂਜਾ ਫੁੱਲ ਵੈਲ ਹੈ, ਇਹ ਰੂਬੀਆ ਕੋਲ ਫੁੱਲ ਵੈਲ ਹੈ। ਅੱਛਾ। ਇਦਾਂ ਦਾ। ਆਹ ਲਿਆਂਦਾ ਇੱਕ ਦੇ ਤਾਂ ਵਧੀਆ।
ਇਹ ਪੱਗ ਹੈ ਕਿ ਪਰਨਾ?
ਹੈ ਤਾਂ 4.5, ਪੱਗ ਹੀ ਬਣ ਜੂਗੀ। ਹੈਂ?
ਪੱਗ ਤਾਂ ਉਰੇ ਹੋ ਗਏ।
ਪੱਗ ਜੋਗੀ ਬਣ ਸਕਦੀ ਹੈ। ਹਾਂ ਲੈ।
ਚੱਲ, ਇਹ ਪਾਣੀ ਥਾਈਂ ਡੋਬੂੰਗੀ ਫਿਰ।
ਪਾਣੀ ਥਾਈਂ ਡੋਬ।
ਚੱਲੀਏ ਫਿਰ।
ਹੈਂ?
ਚੱਲੀਏ ਫਿਰ।
ਕਿੱਥੇ ਨੂੰ? ਹਾਂ, ਇੱਕ ਟੂਰ ਆ ਰਿਹਾ ਸਾਡਾ ਬਹੁਤ ਜਲਦ ਤੋਂ ਜਲਦ। ਤੇ ਦੱਸਦੇ ਆ, ਉਹ ਆਉਣੇ ਵਾਲਾ ਇੱਕ ਦਿਨ ਚ। ਹੁਣ ਨਿੰਮੇ ਕੋਲ ਇੱਕ ਚੰਡੀਗੜ੍ਹ ਤੋਂ ਮੁੰਡਾ ਆਇਆ ਮਿਲਣ, ਉਹ ਬੁਲਾ ਰਿਹਾ।
ਆਲੂ ਪਿਆਜ਼ ਲਏ ਹੀ ਨਹੀਂ।
ਆਲੂ ਪਿਆਜ਼ ਭੁੱਲ ਗਿਆ ਯਾਰ ਮੈਂ ਹੁਣ। ਆਹ ਸਮਾਨ ਮੇਰੇ ਕੋਲ ਆਪ ਤੇ ਨਾ ਪਿਆ। ਮੈਨੂੰ ਖੁਸ਼ੀ ਬਹੁਤ ਸੀ, ਮੈਂ ਕੇਸ ਮੇਰਾ ਕੈਂਸਲ ਹੋ ਗਿਆ। ਵਧਾਈਆਂ ਹੁਣ, ਵਧਾਈਆਂ।
ਇਹ ਕੀ?
ਇਹ ਗਲਾਸ ਮੋਟਰ ਵਾਸਤੇ ਲੈਂਦੇ ਆ।
ਮੇਰੇ ਘਰ ਵਾਲੇ ਸਾਰੇ।
ਤਾਂ ਤੂੰ ਆਹ ਲੈ ਜਾ ਫਿਰ, ਮੈਨੂੰ ਘਰ ਵਾਲੇ ਦੇ ਦੇ।
ਆਓ ਲੈ ਜਾਓ ਤੁਸੀਂ।
ਐਂ ਕਰ ਲੈ।
ਆਏ ਚਮਚੇ ਤਾਂ ਪਏ ਆ।
ਐਂ ਕਰ, ਅੱਧੇ ਤੂੰ ਰੱਖ ਲੈ, ਅੱਧੇ ਸਾਨੂੰ ਦੇ ਦੇ।
ਕਿਆ ਚੀਜ਼?
ਚਮਚੇ ਆ।
ਅੱਛਾ।
ਅੱਧੇ ਦੇ ਦੇ, ਛੇ ਦਰਜਨ ਆ ਪੂਰੀ।
ਤਾਂ ਤੁਸੀਂ ਘਰ ਵਾਲੇ ਲੈ ਜਾਓ, ਮੈਨੂੰ ਦੇ ਦਿਓ।
ਕਿਹੜੇ? ਚਲ ਐਂ ਕਰ ਲੈ ਫਿਰ।
ਮੋਟਰ ਵਾਸਤੇ ਗੰਦ ਮੰਦ ਦੋ, ਉਹਦੇ ਵਾਸਤੇ ਵਧੀਆ ਰੱਖੋ।
ਮੇਰੇ ਨਵੇਂ ਨਵੇਂ ਸਾਰੇ ਉੱਥੇ ਪਹੁੰਚ ਗਏ।
ਚੱਲ ਠੀਕ ਹੈ, ਹਾਂ ਕਰ ਲਾ। ਚਲੋ ਮੈਂ ਜਾਵਾਂ ਮਾੜਾ ਜਿਹਾ ਮਿਲ ਆਵਾਂ।
ਜਾਏ। ਫਿਰ ਆਲੂ ਪਿਆਜ਼ ਮੈਨੂੰ ਹੋਰ ਤਾਂ ਨਹੀਂ ਲੈਣੇ।
ਹੈਂ? ਕਿਆ ਚੀਜ਼?
ਆਲੂ ਪਿਆਜ਼ ਥੋੜੇ ਥੋੜੇ ਹੀ ਲੈਣੇ ਪੈਣੇ ਫਿਰ।
ਮੈਂ ਤਾਂ ਟੌਰ ਨਾਲ ਪੀਜ਼ਾ ਖਾ ਕੇ ਆਇਆ। ਲਓ ਬਾਈ ਜੀ ਨੇ ਕੈਨੇਡਾ ਤੋਂ ਮਿਲਣ ਆ ਗਏ, ਵੈਨਕੂਵਰ, ਬ੍ਰਿਟਿਸ਼ ਕੋਲੰਬੀਆ। ਕਿੰਨੇ ਦਿਨ ਲੱਗ ਗਏ ਬਈ ਉੱਥੇ ਤੇ ਆਉਣੇ ਤੱਕ ਇੱਥੇ ਤੱਕ? ਖਾਸੇ ਦਿਨ ਲੱਗ ਗਏ ਹੈਂ। ਦਿਨਾਂ ਦੀ ਵੀ ਗਿਣਤੀ ਨਹੀਂ, ਥਾਰੇ ਲੈ ਕੇ ਬਾਈ ਵੈਨਕੂਵਰ ਨੂੰ ਲੰਘ ਗਏ ਤੇ ਉਹ ਬੰਦੇ ਮਿਲਣ ਆਏ ਅੱਜ ਆਪਾਂ ਨੂੰ। ਤੂੰ ਪੈਂਟ ਪਾ ਲਾ, ਪੈਂਟ। ਨੰਬਰ ਬਲੌਕ ਕੇ ਰੱਖਦਾ ਮੇਰਾ। ਬੰਦ ਨਹੀਂ ਕਰਦਾ ਅੱਜ, ਬੰਦ ਨਹੀਂ ਕਰਨਾ ਅੱਜ। ਉਹ ਆ ਜਾ ਜੱਟ, ਤੇਰੇ ਦਰਸ਼ਨ ਮਹਿੰਗੇ ਹੋ ਗਏ। ਅੱਜ ਪੁਰਾਣੇ ਪਾਪੀ ਇਕੱਠੇ ਹੋਏ ਲੱਗਦਾ ਮੈਨੂੰ, ਅੱਜ ਖੈਰ ਨਹੀਂ ਲੱਗਦੀ, ਅੱਜ ਖੈਰ ਨਹੀਂ ਲੱਗਦੀ, ਮੈਂ ਅੱਜ ਖੈਰ ਨਹੀਂ ਲੱਗਦੀ।
ਵੱਢ ਕੇ ਹਟਿਆ ਬਾਈ।
ਚੱਲ ਠੀਕ ਹੈ।
ਮਨਿੰਦਰ ਬਾਈ ਆ।
ਬਾਈ ਨੂੰ ਕੁਛ ਖਿਲਾਇਆ ਪਿਲਾਇਆ ਕਿ ਨਹੀਂ? ਕੋਈ ਸੇਵਾ ਪਾਣੀ ਕੀਤੀ ਕਿ ਨਹੀਂ ਬਾਈ ਦੀ?
ਨਹੀਂ ਬਾਈ।
ਚਲੋ ਬੈਠੋ ਗੱਡੀ 'ਚ, ਕੁਛ ਖਾ ਪੀ ਕੇ ਆਈਏ ਯਾਰ। ਚਲੋ ਆਜੋ, ਖਾ ਪੀ ਕੇ ਆਈਏ ਕੁਛ। ਉਹ ਫਿਰ ਵੱਡੇ ਕੱਖ ਤਾਂ ਵੱਢੇ ਜਾਂਦੇ। ਚਲੋ ਬੈਠੋ।
ਹੈਂ?
ਚਲੋ ਬੈਠੋ, ਆਜੋ, ਖਾ ਪੀ ਕੇ ਆਈਏ ਕੁਛ, ਆਜੋ।
ਮੈਂ ਫੋਨ ਤਾਂ ਚੱਕ ਲਿਆ, ਉੱਥੇ ਹੀ ਰਹਿ
ਚੱਕ ਲੈ, ਲੈ। ਉਹ ਚੱਕਣਾ ਤਾਂ ਹੈ ਨਹੀਂ ਤੇਰਾ ਕਿਸੇ ਦਾ ਯਾਰ।
ਕੌਣ? ਮੈਂ ਬਾਈ ਚੱਕਿਆ ਨਹੀਂ।
ਇਹ ਮੇਰਾ ਫੋਨ ਹੀ ਚੱਕਦਾ ਇਹ।
ਉਹ ਦੂਰ ਪਿਆ ਸੀ ਨਾ ਉੱਥੇ ਪੈਂਟ 'ਚ।
ਪਿਆ ਰਹਿਣ ਦੇ ਉੱਥੇ ਹੀ। ਹੋਰ ਐਨ ਵਧੀਆ, ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਮੈਂ ਵੀ ਰੋਪੜ ਤੋਂ ਹੀ ਆਇਆ।
ਤੂੰ ਮੈਨੂੰ ਪਹਿਲਾਂ ਫੋਨ ਕਰ ਲੈਂਦਾ। ਨਿੰਮੇ ਨੂੰ ਅਸੀਂ ਛੱਡਿਆ ਤਾਂ ਖੇਤ ਵਿੱਚ, ਅਸੀਂ ਕਿਹਾ ਚਲੋ ਖਾਣ ਪੀਣ ਨੂੰ ਲਿਆਈਏ, ਫਿਰ ਫੇਰ ਦੁਬਾਰਾ ਇੱਥੇ ਹੀ ਆ ਜਾਂਦੇ ਆ। ਪਹਿਲਾਂ ਚੱਲੇ ਤੇ ਬਾਈ ਕਹਿੰਦਾ ਇੱਥੇ ਖੇਤ 'ਚ ਵਧੀਆ ਲੱਗਦਾ, ਇੱਥੇ ਪਰਲੇ ਪਾਸੇ ਚੱਲ ਦੇਖ ਲੈਣਾ ਇਹਨੇ। ਇਹ ਡੀਜ਼ਲ, ਇਹ ਪੈਟਰੋਲ ਗੱਡੀ ਆ। ਦੁਬਾਰੇ ਨਿੰਮੇ ਦੀ ਮੋਟਰ ਪਰ। ਉਹ ਦੇਖੀ ਬਾਈ, ਹੌਲੀ ਓਏ ਹੌਲੀ, ਇਹ ਚੀਜ਼ਾਂ ਤੂੰ ਤਾਂ ਖਿਲਾਰੀ ਜਾਂਦਾ। ਹਾਂ। ਓ ਜੱਟ ਆ ਜਾ ਓਏ, ਓ ਜੱਟ। ਨਿੰਮਾ। ਓ ਭਈਆ। ਹੁਣ ਦੇਖਿਆ। ਉਹ ਆ ਜਾ ਜੱਟ, ਤੇਰੀ ਮੋਟਰ ਤੇ ਬੈਠ ਗਏ।
ਮੈਂ ਵੀ ਕੱਖ ਵੱਢ ਤੇ ਦੇਖ ਲੈ।
ਉਹ ਤੇਰੀ ਤਾਂ ਕਣਕ ਸਾਰੀ ਵਿਛਾਤੀ ਜੱਟ।
ਹੋਰ ਬਾਈ, ਸਾਰੀ ਕਣਕ ਵਿਛ।
ਪਾਣੀ ਲਾਤਾ ਤਾ?
ਨਹੀਂ।
ਹੈਂ?
ਪਾਣੀ ਕਿੱਥੇ?
ਮੀਂਹ ਨਾਲ ਵਿਛੀ ਹੋਣੀ, ਹਵਾ ਚੱਲੀ ਨਾ।
ਮੀਂਹ ਨਾਲ ਵਿਛਾਤੀ ਐ ਨਾ।
ਇਹ ਤਾਰਾਂ ਸਿੱਧੀ ਪਾਤੇ ਨਿੰਮੇ, ਹੈਂ?
ਕਾਹਦੀਆਂ?
ਮੀਟਰ ਉੱਧਰ ਤੇ।
ਇੱਥੇ ਤੇ ਡਾਇਰੈਕਟ ਹੈ ਉਰੇ ਤੇ। ਹਾਂ। ਆਹ ਮੀਟਰ ਨਹੀਂ ਲੱਗਿਆ ਪਿਆ ਸਾਡੇ।
ਅੱਛਾ। ਲਓ ਜੀ, ਹੁਣ ਮਨਿੰਦਰ ਵੀਰ ਕਹਿੰਦਾ ਵੀ ਮੈਂ ਤੇਰੀ ਪਿੰਡ ਵਾਲੀ ਮੋਟਰ ਦੇਖਣੀ ਆ। ਹੈ ਨਿੰਮੇ?
ਹਾਂ ਬਾਈ।
ਦਿਖਾ ਦੇ ਪਿੰਡ ਵਾਲੀ ਬਾਈ ਮੋਟਰ, ਪਿੰਡ ਵਾਲੀ।
ਦਿਖਾ ਲੈ ਬਾਈ।
ਚੱਲ ਫਿਰ ਮਨਿੰਦਰ ਬਾਈ, ਫਿਰ ਐਂ ਕਰ, ਤੂੰ ਪਿੱਛੇ ਪਿੱਛੇ ਗੱਡੀ ਲਾ ਫਿਰ, ਮੈਂ ਚੱਕਦਾ ਆਪਣੀ ਗੱਡੀ। ਆ ਜਾ, ਪਿੱਛੇ ਪਿੱਛੇ ਲਿਆ ਗੱਡੀ ਫਿਰ।
ਦੋ ਠੋ ਹੋਰ ਲੈ ਲਵਾਂ?
ਆਪਾਂ ਚੱਲਦੇ ਆਂ ਇਕੱਠੇ।
ਲਓ ਜੀ, ਮਨਿੰਦਰ ਵੀਰ ਮੇਰਾ ਮੋਟਰ ਪਰ ਆ ਗਿਆ। ਮੋਟਰ ਦੇ ਕੇ ਬਹੁਤ ਖੁਸ਼ ਹੋਇਆ, ਕਹਿੰਦਾ ਮੈਨੂੰ ਵੀ, ਕਹਿੰਦਾ 4-5 ਕਿੱਲੇ ਇੱਧਰ ਦਵਾ ਦੇ। ਕਹਿੰਦਾ ਮੈਂ ਵੀ ਇੱਦਾਂ ਦਾ ਇੱਕ ਫਿਰ ਫਾਰਮ ਹਾਊਸ ਜਿਹਾ ਬਣਾਉਣਾ। ਉਹਨਾਂ ਬਣਾ ਦਿੰਦੇ ਬਾਈ ਤੇਰਾ ਫਾਰਮ ਹਾਊਸ ਯਾਰ, ਹੁਕਮ ਕਰ।
ਹਾਂ, ਜ਼ਰੂਰ ਬਾਈ।
ਇੱਕ ਨਾ ਇੱਕ ਜਿਹੜਾ ਸ਼ਹਿਰਾਂ ਨਾਲੋਂ ਨਾ ਇੱਥੇ ਥੋੜ੍ਹਾ ਜਿਹਾ ਕੁਆਇਟ ਜਿਹਾ। ਮੈਂ ਰਿਹਾ ਉੱਧਰ, ਉੱਧਰ ਨੱਠ ਭੱਜ ਬਹੁਤ ਜ਼ਿਆਦਾ।
ਸ਼ਾਂਤੀ ਆ।
ਸ਼ਾਂਤੀ ਬਹੁਤ ਆ, ਬਸ ਬੰਦਾ ਬੈਠਿਆ ਵੀ ਜਿਹਨੇ ਬੰਦਾ ਸ਼ਾਂਤੀ ਪਸੰਦ ਜਿਹਾ ਕਰਦਾ ਵੀ ਯਾਰ ਚੱਲ ਬੈਠਦੇ ਜਾ ਕੇ, ਮੈਂ ਤਾਂ ਫਿਰ ਇੱਥੇ ਆ ਕੇ ਬਹਿ ਜਾਂਦਾ ਬਸ।
ਹਾਂ, ਬਹੁਤ ਵਧੀਆ ਵੀਰੇ।
ਹਾਂ, ਹਾਂ, ਹਾਂ। ਚਾਰੇ ਬਸ ਹਾਲ ਤਾਂ ਤੂੰ ਦੇਖੀ, ਐਂ ਕਰੀਂ, ਹੁਣ ਤੋਂ ਨਾ ਡੇਢ ਮਹੀਨੇ ਬਾਅਦ ਗੇੜਾ ਮਾਰੀਂ ਇੱਥੇ, ਤੈਨੂੰ ਇੱਕ ਹੋਰ ਚੀਜ਼ ਦੇਖਣ ਨੂੰ ਮਿਲੂਗੀ ਫਿਰ ਇੱਥੇ। ਆਪਣੇ ਘਰ ਆ ਗਿਆ ਤੇ ਇਹ ਕਹਿੰਦਾ ਸਬਜ਼ੀ ਤੁਸੀਂ ਬਣਾਓ ਅੱਜ, ਤੇ ਮੈਂ ਭਾਈ ਲੱਗ ਗਿਆ। ਹਾਂ, ਮੈਨੂੰ ਕਹਿੰਦੇ ਸੀ, ਕਹਿੰਦੇ ਵੀ ਇਹਨਾਂ ਦਾ ਪੁਰਾਣਾ ਸਟਾਈਲ ਹੁੰਦਾ, ਉੱਦਾਂ ਹੀ ਤੜਕਾ ਪਾਇਆ ਵਿੱਚ ਸ਼ਿਮਲਾ ਮਿਰਚ, ਵਿੱਚ ਆਲੂ ਜਿਹੇ ਪਾ ਕੇ। ਮੈਂ ਕਿਹਾ ਨਾ, ਸਭ ਤੋਂ ਪਹਿਲਾਂ ਸ਼ਿਮਲਾ ਮਿਰਚ ਭੁੰਨ। ਮੈਨੂੰ ਕਹਿੰਦੇ ਤੁਹਾਡਾ ਮਸਾਲਾ ਕੱਚਾ ਰਹਿ ਜਾਣਾ। ਮੈਂ ਕਿਹਾ ਨਹੀਂ, ਮਸਾਲਾ ਬਾਅਦ ਚ ਪਾਉਣਾ ਆਪਾਂ ਨੇ। ਅਗਲਾ ਫਿਰ ਵੀ ਕਰੇਗੀ ਹੁਸ਼ਿਆਰੀ ਕਰ ਗਈ, ਦੇਖ ਲਈ ਮੈਂ।
ਕਿਆ ਕਰਿਆ? ਮੈਂ ਹੁਸ਼ਿਆਰੀ ਦੀ ਗੱਲ
ਸਭ ਦੇਖ ਲਈ ਮੈਂ, ਕਰ ਗਈ ਹੁਸ਼ਿਆਰੀ ਮੈਂ।
ਉਹ ਸ਼ਿਮਲਾ ਮਿਰਚ ਦੇ ਟੁਕੜੇ ਤੁਹਾਡੇ ਬਚ ਕੇ ਗਿਰੇ ਪਏ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਉਹ ਕੂੜੇ ਚ ਪਾ ਦਿੰਦੇ।
ਬਸ ਕੋਈ ਗੱਲ ਨਹੀਂ।
ਹੁਣ ਮੈਂ ਤੁਹਾਨੂੰ ਯਕੀਨ ਦਿਵਾਉਣਾ ਤੁਹਾਡਾ।
ਬਸ ਠੀਕ ਹੈ, ਕੋਈ ਗੱਲ ਨਹੀਂ।
ਮੈਂ ਤੁਹਾਨੂੰ
ਪੱਕਾ, ਪੱਕਾ ਯਕੀਨ ਹੈ ਤੁਹਾਡੇ ਪਰ, ਯਕੀਨ ਹੈ ਤੁਹਾਡੇ, ਪੱਕਾ ਯਕੀਨ ਹੈ ਜੀ।
ਆ ਦੋ ਸ਼ਿਮਲਾ ਮਿਰਚ ਦੀਆਂ?
ਹਾਂ, ਹਾਂ, ਦੋ ਹੀ, ਦੋ ਹੀ, ਦੋ ਹੀ।
ਦੋ ਹੀ ਦੀਆਂ?
ਹਾਂ।
ਉਹ ਤਾਂ ਗਿਰੀ ਵੀ ਦੀ ਇੱਥੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਧੁੱਪੇ ਪਾਈ ਹੈ।
ਲਓ ਜੀ, ਮੇਰੇ ਸਟਾਈਲ ਦੇ ਨਾਲ ਸ਼ਿਮਲਾ ਮਿਰਚ ਤਿਆਰ ਹੈ। ਤੇ ਹੁਣ ਇਹਦੇ ਵਿੱਚ ਪਾ ਦਿਓ ਤੁਸੀਂ ਧਨੀਆ, ਮੇਥੀ, ਵਿੱਚੇ ਪਾਲਕ ਬਰੀਕ ਬਰੀਕ ਕੱਟ ਕੇ।
ਧਨੀਆ।
ਲਓ ਜੀ, ਹੁਣ ਇਹਨੂੰ ਰਲਾ ਦਿਓ ਤੇ ਫਿਰ ਕਰ ਦਿਓ ਇਹਨੂੰ ਬੰਦ। ਠੀਕ ਹੈ ਜੀ। ਇਹ ਹੈ ਜੀ ਸ਼ਿਮਲਾ ਮਿਰਚ ਮੇਰੇ ਤਰੀਕੇ ਨਾਲ ਤਿਆਰ ਕੀਤੀ ਹੋਈ। ਅੱਜ ਤਾਂ ਗਰਾਊਂਡ ਦੇ ਵਿੱਚ ਦੋ ਦੋ ਗੇਮਾਂ ਚੱਲ ਰਹੀਆਂ। ਇੱਧਰ ਇਹ ਸਾਈਡ ਕ੍ਰਿਕਟ ਚੱਲ ਰਹੀ ਆ ਤੇ ਦੂਜੀ ਸਾਈਡ ਵਾਲੀਬਾਲ ਦਾ ਮੈਚ। ਮੈਚ ਭਖਿਆ ਪਿਆ। ਉੱਧਰ ਤਨਵੀਰ ਸਿੰਘ ਤੰਨਾ ਆਪਣੀ ਰੀਲ ਬਣਾ ਰਹੇ ਨੇ ਮੰਗੇ ਦੇ ਮੁੰਡੇ ਦੇ ਨਾਲ। ਤੇ ਆਹ ਦੇਖ, ਇੱਦਾਂ ਰੀਲਾਂ ਬਣਦੀਆਂ ਬਾਈ, ਪੂਰੇ ਐਕਸ਼ਨ ਵੱਜਦੇ ਆ। ਹੋ ਗਿਆ ਡਨ, ਹੋ ਗਿਆ, ਹੋ ਗਿਆ, ਬਣ ਗਈ। ਚੱਲ ਠੀਕ ਆ, ਆ ਜਾ। ਹਾਂ।